ਔਰ ਨਾਲ ਹੀ ਆਮ ਆਦਮੀ ਪਾਰਟੀ, ਕਿਉਂਕਿ ਅਰਵਿੰਦ ਕੇਜਰੀਵਾਲ ਸਾਹਿਬ ਦਾ ਇਹਦੇ ਤੇ ਕੀ ਵਿਊ ਹੈ, ਉਹ ਮਾਇਨਾ ਰੱਖਦਾ, ਕਿਉਂਕਿ ਭਗਵੰਤ ਮਾਨ ਸਾਹਿਬ is a puppet chief minister। ਉਹ ਤਾਂ ਹੱਥ ਠੋਕਾ ਨੇ, ਮੈਨੂੰ ਨਹੀਂ ਲੱਗਦਾ ਉਹ ਸਟੈਂਡ ਲੈ ਸਕਣਗੇ, ਕਿਉਂਕਿ ਆਲਰੇਡੀ ਵਿਵਾਦ ਖੜਾ ਹੋਇਆ ਕਿ ਉਹਨਾਂ ਨੇ ਪਹਿਲਾਂ ਹਾਂ ਕਰਤੀ ਹਰਿਆਣੇ ਨੂੰ ਪਾਣੀ ਦੇਣ ਦੀ, ਹੁਣ ਪਿੱਛੇ ਹਟ ਗਏ ਆ। ਔਰ ਪਹਿਲਾਂ ਵੀ ਯਮਨਾ ਦੇ ਬਾਰੇ ਵੀ ਬੜੀ ਜਦੋਂ ਉਹਦੇ ਬਾਰੇ ਵੀ ਟਿੱਪਣੀ ਇਹੋ ਜਿਹੀ ਕੀਤੀ ਸੀ ਜਿਹੜਾ ਪੰਜਾਬੀਆਂ ਨੇ ਨਹੀਂ ਠੀਕ ਸਮਝਿਆ ਜਾਂ ਵਿਧਾਨ ਸਭਾ ਨੂੰ ਲੈ ਕੇ ਕੀਤੀ ਆ। ਔਰ ਨਾਲ ਹੀ ਆਮ ਆਦਮੀ ਪਾਰਟੀ, ਕਿਉਂਕਿ ਅਰਵਿੰਦ ਕੇਜਰੀਵਾਲ ਸਾਹਿਬ ਦਾ ਇਹਦੇ ਤੇ ਕੀ ਵਿਊ ਹੈ, ਉਹ ਮਾਇਨਾ ਰੱਖਦਾ, ਕਿਉਂਕਿ ਭਗਵੰਤ ਮਾਨ ਸਾਹਿਬ is a puppet chief minister। ਉਹ ਤਾਂ ਹੱਥ ਠੋਕਾ ਨੇ, ਮੈਨੂੰ ਨਹੀਂ ਲੱਗਦਾ ਉਹ ਸਟੈਂਡ ਲੈ ਸਕਣਗੇ, ਕਿਉਂਕਿ ਆਲਰੇਡੀ ਵਿਵਾਦ ਖੜਾ ਹੋਇਆ ਕਿ ਉਹਨਾਂ ਨੇ ਪਹਿਲਾਂ ਹਾਂ ਕਰਤੀ ਹਰਿਆਣੇ ਨੂੰ ਪਾਣੀ ਦੇਣ ਦੀ, ਹੁਣ ਪਿੱਛੇ ਹਟ ਗਏ ਆ। ਔਰ ਪਹਿਲਾਂ ਵੀ ਯਮਨਾ ਦੇ ਬਾਰੇ ਵੀ ਬੜੀ ਜਦੋਂ ਉਹਦੇ ਬਾਰੇ ਵੀ ਟਿੱਪਣੀ ਇਹੋ ਜਿਹੀ ਕੀਤੀ ਸੀ ਜਿਹੜਾ ਪੰਜਾਬੀਆਂ ਨੇ ਨਹੀਂ ਠੀਕ ਸਮਝਿਆ ਜਾਂ ਵਿਧਾਨ ਸਭਾ ਨੂੰ ਲੈ ਕੇ ਕੀਤੀ ਆ। ਔਰ ਨਾਲ ਹੀ ਆਮ ਆਦਮੀ ਪਾਰਟੀ, ਕਿਉਂਕਿ ਅਰਵਿੰਦ ਕੇਜਰੀਵਾਲ ਸਾਹਿਬ ਦਾ ਇਹਦੇ ਤੇ ਕੀ ਵਿਊ ਹੈ, ਉਹ ਮਾਇਨਾ ਰੱਖਦਾ, ਕਿਉਂਕਿ ਭਗਵੰਤ ਮਾਨ ਸਾਹਿਬ is a puppet chief minister। ਉਹ ਤਾਂ ਹੱਥ ਠੋਕਾ ਨੇ, ਮੈਨੂੰ ਨਹੀਂ ਲੱਗਦਾ ਉਹ ਸਟੈਂਡ ਲੈ ਸਕਣਗੇ, ਕਿਉਂਕਿ ਆਲਰੇਡੀ ਵਿਵਾਦ ਖੜਾ ਹੋਇਆ ਕਿ ਉਹਨਾਂ ਨੇ ਪਹਿਲਾਂ ਹਾਂ ਕਰਤੀ ਹਰਿਆਣੇ ਨੂੰ ਪਾਣੀ ਦੇਣ ਦੀ, ਹੁਣ ਪਿੱਛੇ ਹਟ ਗਏ ਆ। ਔਰ ਪਹਿਲਾਂ ਵੀ ਯਮਨਾ ਦੇ ਬਾਰੇ ਵੀ ਬੜੀ ਜਦੋਂ ਉਹਦੇ ਬਾਰੇ ਵੀ ਟਿੱਪਣੀ ਇਹੋ ਜਿਹੀ ਕੀਤੀ ਸੀ ਜਿਹੜਾ ਪੰਜਾਬੀਆਂ ਨੇ ਨਹੀਂ ਠੀਕ ਸਮਝਿਆ ਜਾਂ ਵਿਧਾਨ ਸਭਾ ਨੂੰ ਲੈ ਕੇ ਕੀਤੀ ਆ। ਔਰ ਨਾਲ ਹੀ ਆਮ ਆਦਮੀ ਪਾਰਟੀ, ਕਿਉਂਕਿ ਅਰਵਿੰਦ ਕੇਜਰੀਵਾਲ ਸਾਹਿਬ ਦਾ ਇਹਦੇ ਤੇ ਕੀ ਵਿਊ ਹੈ, ਉਹ ਮਾਇਨਾ ਰੱਖਦਾ, ਕਿਉਂਕਿ ਭਗਵੰਤ ਮਾਨ ਸਾਹਿਬ is a puppet chief minister। ਉਹ ਤਾਂ ਹੱਥ ਠੋਕਾ ਨੇ, ਮੈਨੂੰ ਨਹੀਂ ਲੱਗਦਾ ਉਹ ਸਟੈਂਡ ਲੈ ਸਕਣਗੇ, ਕਿਉਂਕਿ ਆਲਰੇਡੀ ਵਿਵਾਦ ਖੜਾ ਹੋਇਆ ਕਿ ਉਹਨਾਂ ਨੇ ਪਹਿਲਾਂ ਹਾਂ ਕਰਤੀ ਹਰਿਆਣੇ ਨੂੰ ਪਾਣੀ ਦੇਣ ਦੀ, ਹੁਣ ਪਿੱਛੇ ਹਟ ਗਏ ਆ। ਔਰ ਪਹਿਲਾਂ ਵੀ ਯਮਨਾ ਦੇ ਬਾਰੇ ਵੀ ਬੜੀ ਜਦੋਂ ਉਹਦੇ ਬਾਰੇ ਵੀ ਟਿੱਪਣੀ ਇਹੋ ਜਿਹੀ ਕੀਤੀ ਸੀ ਜਿਹੜਾ ਪੰਜਾਬੀਆਂ ਨੇ ਨਹੀਂ ਠੀਕ ਸਮਝਿਆ ਜਾਂ ਵਿਧਾਨ ਸਭਾ ਨੂੰ ਲੈ ਕੇ ਕੀਤੀ ਆ। ਔਰ ਨਾਲ ਹੀ ਆਮ ਆਦਮੀ ਪਾਰਟੀ, ਕਿਉਂਕਿ ਅਰਵਿੰਦ ਕੇਜਰੀਵਾਲ ਸਾਹਿਬ ਦਾ ਇਹਦੇ ਤੇ ਕੀ ਵਿਊ ਹੈ, ਉਹ ਮਾਇਨਾ ਰੱਖਦਾ, ਕਿਉਂਕਿ ਭਗਵੰਤ ਮਾਨ ਸਾਹਿਬ is a puppet chief minister। ਉਹ ਤਾਂ ਹੱਥ ਠੋਕਾ ਨੇ, ਮੈਨੂੰ ਨਹੀਂ ਲੱਗਦਾ ਉਹ ਸਟੈਂਡ ਲੈ ਸਕਣਗੇ, ਕਿਉਂਕਿ ਆਲਰੇਡੀ ਵਿਵਾਦ ਖੜਾ ਹੋਇਆ ਕਿ ਉਹਨਾਂ ਨੇ ਪਹਿਲਾਂ ਹਾਂ ਕਰਤੀ ਹਰਿਆਣੇ ਨੂੰ ਪਾਣੀ ਦੇਣ ਦੀ, ਹੁਣ ਪਿੱਛੇ ਹਟ ਗਏ ਆ। ਔਰ ਪਹਿਲਾਂ ਵੀ ਯਮਨਾ ਦੇ ਬਾਰੇ ਵੀ ਬੜੀ ਜਦੋਂ ਉਹਦੇ ਬਾਰੇ ਵੀ ਟਿੱਪਣੀ ਇਹੋ ਜਿਹੀ ਕੀਤੀ ਸੀ ਜਿਹੜਾ ਪੰਜਾਬੀਆਂ ਨੇ ਨਹੀਂ ਠੀਕ ਸਮਝਿਆ ਜਾਂ ਵਿਧਾਨ ਸਭਾ ਨੂੰ ਲੈ ਕੇ ਕੀਤੀ ਆ। ਔਰ ਨਾਲ ਹੀ ਆਮ ਆਦਮੀ ਪਾਰਟੀ, ਕਿਉਂਕਿ ਅਰਵਿੰਦ ਕੇਜਰੀਵਾਲ ਸਾਹਿਬ ਦਾ ਇਹਦੇ ਤੇ ਕੀ ਵਿਊ ਹੈ, ਉਹ ਮਾਇਨਾ ਰੱਖਦਾ, ਕਿਉਂਕਿ ਭਗਵੰਤ ਮਾਨ ਸਾਹਿਬ is a puppet chief minister।
ਉਹ ਤਾਂ ਹੱਥ ਠੋਕਾ ਨੇ। ਮੈਨੂੰ ਨਹੀਂ ਲੱਗਦਾ ਉਹ ਸਟੈਂਡ ਲੈ ਸਕਣਗੇ, ਕਿਉਂਕਿ ਆਲਰੇਡੀ ਵਿਵਾਦ ਖੜਾ ਹੋਇਆ ਕਿ ਉਹਨਾਂ ਨੇ ਪਹਿਲਾਂ ਹਾਂ ਕਰਤੀ ਹਰਿਆਣੇ ਨੂੰ ਪਾਣੀ ਦੇਣ ਦੀ, ਹੁਣ ਪਿੱਛੇ ਹਟ ਗਏ ਆ। ਔਰ ਪਹਿਲਾਂ ਵੀ ਯਮਨਾ ਦੇ ਬਾਰੇ ਵੀ ਬੜੀ ਜਦੋਂ ਉਹਦੇ ਬਾਰੇ ਵੀ ਟਿੱਪਣੀ ਇਹ ਜੀ ਕੀਤੀ ਸੀ ਜਿਹੜਾ ਪੰਜਾਬੀਆਂ ਨੇ ਨਹੀਂ ਠੀਕ ਸਮਝਿਆ, ਜਾਂ ਵਿਧਾਨ ਸਭਾ ਨੂੰ ਲੈ ਕੇ ਕੀਤੀ ਆ।